ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਮੱਤੀ ਦੀ ਅੰਜੀਲ, ਉਹਦਾ ਤਿੰਨ ਬਾਬ ਦੀ ਦੋ ਆਇਤ 'ਚ ਲਿਖਿਆ, ਤੋਬਾ ਕਰੋ ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਹੈ। ਹਾਲੇਲੂਇਆ। ਵੇਖੋ, ਸਭ ਤੋਂ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਨੇ ਇਸ ਧਰਤੀ ਦੇ ਉੱਤੇ ਆਣ ਕੇ ਤੇ ਪ੍ਰਭੂ ਨੇ ਸਭ ਤੋਂ ਪਹਿਲਾਂ ਪ੍ਰਚਾਰ ਇਹੋ ਹੀ ਕੀਤਾ ਕਿ ਤੋਬਾ ਕਰੋ ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਹੈ। ਹਾਲੇਲੂਇਆ। ਵੇਖੋ, ਪ੍ਰਭੂ ਤੋਂ ਲੈ ਕੇ ਹੁਣ ਤੱਕ ਧਰਤੀ ਦੇ ਉੱਤੇ ਇਹੀ ਪ੍ਰਚਾਰ ਹੋ ਰਿਹਾ ਆ ਬਈ ਸਾਰੇ ਜਣੇ ਤੋਬਾ ਕਰੋ, ਆਪਣਿਆਂ ਮਾੜਿਆਂ ਕੰਮਾਂ ਨੂੰ ਛੱਡੋ ਤੇ ਪ੍ਰਭੂ ਯੀਸ਼ੂ ਮਸੀਹ ਦੇ ਵੱਲ ਮੁੜੋ। ਹਾਲੇਲੂਇਆ। ਤਾਂ ਕਿ ਤੁਹਾਡੇ ਜੀਵਨ ਦੇ ਵਿੱਚ ਸੁੱਖ ਦੇ ਦਿਨ ਆਉਣ। ਅੱਜ ਵੇਖੋ, ਧਰਤੀ ਦੇ ਉੱਤੇ ਬਹੁਤ ਸਾਰੇ ਲੋਕ ਨੇ ਜਿਹੜੇ ਬੜੇ ਦੁੱਖਾਂ ਦੇ ਵਿੱਚ, ਬੜੀਆਂ ਮੁਸੀਬਤਾਂ ਵਿੱਚ, ਬੜੀਆਂ ਬਿਮਾਰੀਆਂ ਦੇ ਵਿੱਚ ਆਪਣੇ ਜੀਵਨ ਕੱਟ ਰਹੇ ਨੇ। ਹਾਲੇਲੂਇਆ। ਭਾਵ ਕਿ ਉਹਨਾਂ ਦੇ ਜੀਵਨ ਦੇ ਵਿੱਚ ਕੀ ਆ? ਸੁੱਖ ਨਹੀਂ ਆ। ਪਰ ਪ੍ਰਭੂ ਦਾ ਵਚਨ ਕਹਿੰਦਾ ਕਿ ਤੋਬਾ ਕਰੋ ਤਾਂ ਕਿ ਤੁਹਾਡੇ ਜੀਵਨ ਦੇ ਵਿੱਚ ਸੁੱਖ ਦੇ ਦਿਨ ਆਉਣ। ਅੱਜ ਵੇਖੋ ਭੈਣ ਭਰਾਓ, ਇਨਸਾਨ ਆਪਣਿਆਂ ਪਾਪਾਂ ਤੋਂ, ਆਪਣੇ ਕੰਮਾਂ ਤੋਂ ਤੋਬਾ ਕਰਨੀ ਨਹੀਂ ਚਾਹੁੰਦਾ। ਅੱਜ ਦਾ ਇਨਸਾਨ ਲਾਲਚ ਵਿੱਚ ਆ ਕੇ ਇੰਨਾ ਉਹ ਪ੍ਰਭੂ ਤੋਂ ਦੂਰ ਹੁੰਦਾ ਜਾ ਰਿਹਾ ਆ ਕਿ ਉਹਨੂੰ ਹਰ ਟਾਈਮ ਤੇ ਇਹੋ ਹੀ ਸੋਚ ਵਿਚਾਰ ਰਹਿੰਦੀ ਆ ਕਿ ਮੈਂ ਕਿੱਦਾਂ ਪੈਸੇ ਨੂੰ ਕਮਾਵਾਂ। ਹਾਲੇਲੂਇਆ। ਵੇਖੋ ਭੈਣ ਭਰਾਓ, ਇਸ ਪੈਸੇ ਧੇਲੇ ਨੇ ਤੁਹਾਨੂੰ ਨਹੀਂ ਜੇ ਬਚਾਉਣਾ। ਹਾਲੇਲੂਇਆ। ਇਹ ਧਰਤੀ ਦੀ ਜਿਹੜਾ ਪੈਸਾ ਆ, ਜੋ ਵੀ ਤੁਹਾਡੇ ਸਰੀਰ ਦੀ ਜ਼ਰੂਰਤ ਪੂਰ ਕਰ ਪੂਰੀ ਕਰਨ ਦੇ ਲਈ ਹੀ, ਤੇ ਇਹ ਓਨਾ ਚਿਰ ਹੀ ਆ ਜਿੰਨਾ ਚਿਰ ਤੁਹਾਡਾ ਧਰਤੀ ਦੇ ਉੱਤੇ ਸਰੀਰ ਆ। ਉਸ ਤੋਂ ਬਾਅਦ ਤੁਹਾਡਾ ਆਤਮਾ ਪਰਮੇਸ਼ਰ ਦੇ ਕੋਲੋਂ ਜਾਣਾ ਹੈ। ਹਾਲੇਲੂਇਆ। ਕਿਉਂਕਿ ਜੋ ਕੁਝ ਤੁਸੀਂ ਸਰੀਰ ਦੇ ਵਿੱਚ ਰਹਿ ਕੇ ਕੀਤਾ, ਪ੍ਰਭੂ ਨੇ ਇੱਕ ਇੱਕ ਚੀਜ਼ ਦਾ ਹਿਸਾਬ ਲੈਣਾ ਹੈ। ਅੱਜ ਵੇਖੋ, ਦੁਨੀਆ ਦੀ ਦੌੜ ਪੈਸੇ ਦੇ ਪਿੱਛੇ ਲੱਗੀ ਹੈ। ਹਾਲੇਲੂਇਆ। ਵੇਖੋ, ਕਿਸੇ ਨੇ ਕਿੰਨਾ ਵੀ ਪੈਸਾ ਇਕੱਠਾ ਕੀਤਾ ਹੋਏ, ਜੇ ਕੱਲ੍ਹ ਨੂੰ ਕਿਸੇ ਦੀ ਮੌਤ ਹੋ ਜੇ, ਉਹਦੇ ਸਾਹ ਵਿੱਚੋਂ ਨਿਕਲ ਜਾਣ, ਤੇ ਫਿਰ ਕਿੱਥੇ ਗਿਆ ਉਹ ਪੈਸਾ? ਹਾਲੇਲੂਇਆ। ਵੇਖੋ, ਇਦਾਂ ਹੀ ਅਸੀਂ ਵੀ ਇੱਕ ਇਨਸਾਨ ਨੂੰ ਜਾਣਦੇ ਹਾਂ, ਉਹਨੇ ਬਹੁਤ ਸਾਰੇ ਪੈਸੇ ਇਕੱਠੇ ਕਰਕੇ ਰੱਖੇ ਸੀ ਤੇ ਰਾਤ ਨੂੰ ਉਹਦੀ ਮੌਤ ਹੋ ਗਈ। ਹਾਲੇਲੂਇਆ। ਭਾਵ ਕਿ ਸਾਰਾ ਕੁਝ ਇੱਥੇ ਹੀ ਰਹਿ ਗਿਆ। ਹਾਲੇਲੂਇਆ। ਵੇਖੋ, ਜੇ ਅਸੀਂ ਧਰਤੀ ਦੇ ਉੱਤੇ ਰਹਿ ਕੇ ਆਪਣੇ ਸਰੀਰ ਨੂੰ ਪ੍ਰਭੂ ਦੇ ਲਈ ਉਹਦੀ ਉਸਤਤ ਕਰਾਂਗੇ ਸਰੀਰ ਨਾਲ, ਇਹ ਸਰੀਰ ਦੇ ਨਾਲ ਉਹਦੇ ਨਾਂ ਨੂੰ ਮਹਿਮਾ ਦੇਵਾਂਗੇ ਤੇ ਖੁਦਾ ਸਾਡੇ ਉੱਤੇ ਕਿਰਪਾ ਕਰੇਗਾ। ਹਾਲੇਲੂਇਆ। ਕਿਉਂ? ਵੇਖੋ, ਜਦੋਂ ਸਰੀਰ ਛੱਡਣਾ ਹੈ ਇਨਸਾਨ ਨੇ ਧਰਤੀ ਦੇ ਉੱਤੋਂ, ਤੇ ਉਦੋਂ ਖੁਦਾ ਨੇ ਇੱਕ ਨਵਾਂ ਜੀਵਨ ਫਿਰ ਦੇਵੇਗਾ, ਜਿਹਨੂੰ ਬਹੁਤ ਸਾਰੇ ਲੋਕ ਕਹਿੰਦੇ ਨੇ ਮੁਕਤੀ। ਹਾਲੇਲੂਇਆ। ਜਿਸ ਮੁਕਤੀ ਨੂੰ ਪਾਉਣ ਵਾਸਤੇ ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਜਗ੍ਹਾ ਤੇ, ਪਹਾੜਾਂ ਤੇ, ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਤੇ ਜਾਂਦੇ ਨੇ। ਹਾਲੇਲੂਇਆ। ਪਰ ਮੁਕਤੀ ਵੇਖੋ ਤੁਹਾਡੇ ਕੋਲ ਆ। ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਨੇ ਧਰਤੀ ਸਰੀਰ ਲਿਆ, ਇਨਸਾਨ ਨੂੰ ਉਹਨੇ ਮੁਕਤੀ ਦੇਣ ਦੇ ਲਈ। ਹਾਲੇਲੂਇਆ। ਵੇਖੋ ਭੈਣ ਭਰਾਓ, ਅੱਜ ਜਿਹੜੀ ਪੈਸੇ ਦੀ ਦੌੜ ਆ, ਅੱਜ ਵੇਖੋ ਕਿਸੇ ਨੂੰ ਕੋਈ ਦੀ ਵੀ ਚਿੰਤਾ ਨਹੀਂ ਹੈ। ਹਾਲੇਲੂਇਆ। ਕੋਈ ਕੀ ਕਰਦਾ ਆ, ਕੀ ਕੀ ਨਹੀਂ ਕਰਦਾ, ਜੇ ਕੋਈ ਖਾ ਰਿਹਾ ਆ, ਕਿਸੇ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਅੱਜ ਲੋਕ ਇੰਨੇ ਸਵਾਰਥੀ ਹੋ ਗਏ ਨਾ, ਵਚਨ ਦੇ ਵਿੱਚ ਲਿਖਿਆ ਕਿ ਅੰਤ ਦੇ ਦਿਨਾਂ ਦੇ ਵਿੱਚ ਲੋਕ ਮਾਇਆ ਦੇ ਲੋਭੀ, ਸ਼ੇਖੀਬਾਜ਼, ਹੰਕਾਰੀ, ਨਾਸ਼ੁਕਰੇ, ਮਾਪਿਆਂ ਦੇ ਅਨਾਗਿਆਕਾਰ, ਪ੍ਰਭੂ ਕਹਿੰਦਾ ਹੋ ਜਾਣਗੇ। ਅੱਜ ਦੁਨੀਆ ਦੇ ਉੱਤੇ ਉਹੀ ਹੋ ਗਿਆ ਆ, ਕਿਉਂਕਿ ਅਸੀਂ ਅੰਤ ਦੇ ਦਿਨਾਂ ਦੇ ਵਿੱਚ ਚੱਲ ਰਹੇ ਹਾਂ। ਅੰਤ ਦੇ ਦਿਨਾਂ ਤੇ ਭਾਵ ਕਿ ਪ੍ਰਭੂ ਦੇ ਆਉਣ ਦੇ ਦਿਨਾਂ ਦੇ ਵਿੱਚ ਅਸੀਂ ਇਹਨਾਂ 'ਚ ਰਹਿ ਰਹੇ ਹਾਂ। ਤੇ ਵੇਖੋ ਭੈਣ ਭਰਾਓ, ਬਹੁਤ ਸਮਾਂ ਘੱਟ ਰਹਿ ਗਿਆ ਆ ਪ੍ਰਭੂ ਦਾ ਧਰਤੀ ਦੇ ਉੱਤੇ ਆਉਣ ਦਾ। ਤੇ ਵੇਖੋ ਜਦੋਂ ਉਹਨੇ ਆਉਣਾ ਆ ਤੇ ਫਿਰ ਉਹਨੇ ਇੱਕ ਇੱਕ ਦਾ ਨਿਆਂ ਕਰਨਾ ਹੈ। ਹਾਲੇਲੂਇਆ। ਅੱਜ ਜਿਹੜੀ ਦੌੜ ਪੈਸੇ ਦੇ ਪਿੱਛੇ ਲੱਗੀ ਆ, ਉਹੀ ਜੇ ਦੌੜ ਵੱਧ ਤੋਂ ਵੱਧ ਪਰਮੇਸ਼ਰ ਦੇ ਪਿੱਛੇ ਲੱਗੇ, ਉਹਦਾ ਧੰਨਵਾਦ ਵੀ। ਵੇਖੋ, ਪੈਸੇ ਕਮਾਉਣੇ ਮਾੜੀ ਗੱਲ ਨਹੀਂ ਹੈ, ਬੰਦਾ ਕਮਾਵੇ, ਪਰ ਉਹਦਾ ਧੰਨਵਾਦ ਵੀ ਕਰਦੇ ਰਹੋ, ਉਹਨੂੰ ਯਾਦ ਰੱਖ ਕੇ ਹਰ ਇੱਕ ਕੰਮ ਕਰੋ, ਤਾਂ ਕਿ ਖੁਦਾ ਤੁਹਾਡੇ ਜੀਵਨ ਦੇ ਵਿੱਚ ਇਸ ਧਰਤੀ ਦੇ ਉੱਤੇ ਵੀ ਸੁੱਖ ਬਣਾ ਕੇ ਰੱਖੇ ਤੇ ਜਦੋਂ ਜਾਓ ਤੇ ਉਦੋਂ ਵੀ ਤੁਹਾਡੇ ਜੀਵਨ ਦੇ ਵਿੱਚ ਇੱਕ ਵਧੀਆ ਤੁਹਾਨੂੰ ਅੱਗੇ ਜੀਵਨ ਦਵੇ। ਹਾਲੇਲੂਇਆ। ਵੇਖੋ, ਇੰਨੇ ਪੈਸੇ ਜੇ ਜੋੜ ਵੀ ਲਏ ਤੇ ਕੱਲ ਨੂੰ ਜੇ ਸਾਹ ਨਿਕਲੇਗਾ ਤੇ ਫਿਰ ਕੀ ਕਰਨਾ ਹੈ? ਕੁਝ ਨਹੀਂ, ਫਿਰ ਇਹ ਪੈਸੇ ਧੇਲੇ ਨੂੰ ਕੁਝ ਵੀ ਤੁਸੀਂ ਨਹੀਂ ਕਰ ਸਕਦੇ। ਹਾਲੇਲੂਇਆ। ਵੇਖੋ, ਇਸ ਕਰਕੇ ਧਰਤੀ ਉੱਤੇ ਜੇ ਤੇ ਸਰੀਰ ਵਿੱਚ ਰਹਿ ਕੇ ਪ੍ਰਭੂ ਦੀ ਮਹਿਮਾ ਕਰੋ, ਪਰਮੇਸ਼ਰ ਦੇ ਨਾਂ ਨੂੰ ਉਸਤਤ ਦਿਓ, ਜਲਾਲ ਦਿਓ, ਵਡਿਆਈ ਦਿਓ, ਕਿਉਂਕਿ ਅੱਜ ਤੋਂ ਦੋ ਹਜ਼ਾਰ ਤੇਈ ਸਾਲ ਪਹਿਲਾਂ ਇਹ ਪ੍ਰਚਾਰ ਹੋ ਰਿਹਾ ਕਿ ਤੋਬਾ ਕਰੋ ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਹੈ। ਅੱਜ ਵੀ ਰਾਜ ਤੁਹਾਡੇ ਘਰ ਦੇ ਅੱਗੇ ਆ, ਅੱਜ ਵੀ ਰਾਜ ਤੁਹਾਡੇ ਬੂਹੇ ਦੇ ਅੱਗੇ ਖਲੋਤਾ ਆ, ਪਰ ਜੇ ਤੁਸੀਂ ਉਸ ਰਾਜ ਨੂੰ ਆਪਣੇ ਜੀਵਨ ਦੇ ਵਿੱਚ ਲੈਣਾ ਚਾਹੋ ਤੇ। ਹਾਲੇਲੂਇਆ। ਅੱਜ ਵੇਖੋ ਘਰਾਂ ਘਰਾਂ ਦੇ ਵਿੱਚ ਲੋਕ ਜਾ ਕੇ ਕਹਿ ਰਹੇ ਆ ਕਿ ਬਈ ਤੋਬਾ ਕਰੋ ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਆ, ਪਰ ਲੋਕ ਘਰਾਂ ਦੇ ਵਿੱਚੋਂ ਪ੍ਰਭੂ ਨੂੰ ਭਜਾ ਬਿਲਕੁਲ ਪ੍ਰਭੂ ਦੇ ਲੋਕਾਂ ਨੂੰ ਭਜਾਉਣਾ ਤੇ ਪ੍ਰਭੂ ਨੂੰ ਭਜਾਉਣਾ, ਭਜਾ ਦਿੰਦੇ ਨੇ, ਸਾਨੂੰ ਨਹੀਂ ਚਾਹੀਦਾ ਸਵਰਗ ਰਾਜ। ਪਰ ਵੇਖੋ ਭੈਣ ਭਰਾਓ, ਪਤਾ ਉਦੋਂ ਹੀ ਲੱਗਣਾ ਜਦੋਂ ਬੰਦਾ ਇਨਸਾਨ ਧਰਤੀ ਦੇ ਉੱਤੋਂ ਜਾਂਦਾ ਹੈ। ਇਸ ਕਰਕੇ ਵੇਖੋ, ਸਰੀਰ ਵਿੱਚ ਤੁਸੀਂ ਪ੍ਰਭੂ ਨੂੰ ਪਾ ਸਕਦੇ ਜੀ ਤੇ ਇੱਕ ਮੁਕਤੀ, ਸਦਾ ਦੀ ਮੁਕਤੀ ਨੂੰ ਹਾਸਲ ਕਰ ਸਕਦੇ ਜੀ। ਜੇ ਵੇਖੋ ਸਰੀਰ ਛੱਡ ਦਿੱਤਾ ਤਾਂ ਉਸ ਤੋਂ ਬਾਅਦ ਫਿਰ ਕੁਝ ਵੀ ਨਹੀਂ ਹੋਣਾ। ਇਸ ਕਰਕੇ ਵੇਖੋ, ਤੋਬਾ ਕਰੋ ਤਾਂ ਜੋ ਤੁਹਾਡੇ ਜੀਵਨ ਦੇ ਵਿੱਚ ਧਰਤੀ ਉੱਤੇ ਵੀ ਸੁੱਖ ਦੇ ਦਿਨ ਆਉਣ ਤੇ ਜਦੋਂ ਜਾਓ ਉਦੋਂ ਵੀ ਤੁਹਾਨੂੰ ਸੁੱਖ ਮਿਲੇ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।